ਦੇਖੋ, ਵੋਟ ਚੋਰੀ ਇੱਕ ਬਹੁਤ ਵੱਡਾ ਇਸ਼ੂ ਆ, ਕਿਉਂਕਿ ਕਰਦੇ ਕੀ ਆ, ਇੱਕ ਹਲਕੇ ਚੋਂ ਦਸ ਹਜ਼ਾਰ ਵੋਟ ਜਿਹੜੀ ਕੱਟ ਦਿੰਦੇ ਆ ਔਰ ਉਹਦੇ ਵਿੱਚ ਪੰਦਰਾਂ ਹਜ਼ਾਰ ਵੋਟ ਜਿਹੜੀ ਆ, ਜਾਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਹਜ਼ਾਰ ਵੋਟ ਜਿਹੜੀ ਉਹ ਜੋੜ ਦਿੰਦੇ ਆ। ਉਹਦੇ ਵਿੱਚ ਨਾ ਫਾਰਮ ਛੇ ਹੁੰਦਾ ਤੇ ਨਾ ਸੱਤ ਹੁੰਦਾ, ਜਿਹੜਾ ਕਿ ਨੈਸੈਸਰੀ ਹੈਗਾ ਇਹਦੇ ਡਿਲੀਸ਼ਨ ਲਈ ਤਾਂ ਐਡੀਸ਼ਨ ਲਈ। ਔਰ ਜੇ ਇਸੇ ਤਰ੍ਹਾਂ ਇੰਸਟੀਟਿਊਸ਼ਨ ਇਹ ਇੰਨੀਆਂ ਕਮਜ਼ੋਰ ਹੋ ਗਈਆਂ ਔਰ ਟੁੱਥਲੈਸ ਹੋ ਗਈਆਂ, ਜੇ ਵੋਟ ਚੋਰੀ ਇਸ ਤਰ੍ਹਾਂ ਹੋਣ ਲੱਗ ਪਈ ਤਾਂ ਦੇਸ਼ ਦੇ ਵਿੱਚ ਡੈਮੋਕ੍ਰੇਸੀ ਨਾਂ ਦੀ ਜਿਹੜੀ ਚੀਜ਼ ਆ ਉਹ ਅੱਜ ਵੀ ਹੈ ਨਹੀਂ, ਔਰ ਆਉਣ ਵਾਲਾ ਸਮਾਂ ਤਾਂ ਬਿਲਕੁਲ ਜਿਹੜਾ ਦੇਸ਼ ਦੇ ਖਿਲਾਫ ਹੋਊਗਾ ਔਰ ਇਹਦੇ ਨਾਲ ਡੈਮੋਕ੍ਰੇਸੀ ਜਿਹੜੀ ਆ ਉਹ ਬਿਲਕੁਲ ਦੇਸ਼ ਦੇ ਵਿੱਚੋਂ ਖਤਮ ਹੋ ਜਾਊਗੀ। ਦੇਖੋ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਨੌਂ ਤਰੀਕ ਨੂੰ, ਕਿਉਂਕਿ ਪ੍ਰਚਾਰ ਬੰਦ ਹੋ ਜਾਣਾ, ਗਿਆਰਾਂ ਤਰੀਕ ਨੂੰ ਵੋਟਾਂ ਪੈ ਜਾਣੀਆਂ ਔਰ ਚੌਦਾਂ ਤਰੀਕ ਨੂੰ ਰਿਜ਼ਲਟ ਆ ਜਾਣਾ। ਲੇਕਿਨ ਇੱਥੋਂ ਦੇ ਜਿਹੜੇ ਹਾਲਾਤ ਆ ਤਰਨਤਾਰਨ ਦੇ, ਉਹਦੇ ਤੇ ਮੈਨੂੰ ਲੱਗਦਾ ਕਿ ਅਸੀਂ ਪੰਜਾਬੀ ਜਿਹੜੇ ਆ ਬਿਲਕੁਲ ਸੁਹਿਰਦ ਨਹੀਂ ਆ। ਇਹਨਾਂ ਦੀ ਐਜੂਕੇਸ਼ਨ, ਇਹਨਾਂ ਦਾ ਹੈਲਥ ਸਿਸਟਮ, ਇਹਨਾਂ ਦੀ ਹਾਇਰ ਐਜੂਕੇਸ਼ਨ, ਇਹਨਾਂ ਦੀ ਕੋਈ ਇੰਡਸਟਰੀ, ਮੈਨੂੰ ਲੱਗਦਾ ਵੀ ਇਹ ਸਾਰੀਆਂ ਸਮੱਸਿਆਵਾਂ ਇਸ ਇਲੈਕਸ਼ਨ 'ਚ ਜਿਹੜੀਆਂ ਡਿਸਕਸ ਹੋਣੀਆਂ ਚਾਹੀਦੀਆਂ ਸੀ, ਪਰ ਉਹ ਸਾਡੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੋਂ ਮੈਨੂੰ ਲੱਗਦਾ ਪਿੱਛੇ ਹੈਗੀਆਂ। ਸੋ ਸਾਨੂੰ ਸੁਹਿਰਦਤਾ ਦੇ ਨਾਲ Political System ਨੂੰ ਅੱਗੇ ਵਧਣ ਦੀ ਜ਼ਰੂਰਤ ਹੈ, ਨਾ ਕਿ ਕਿਸੇ ਇੱਕ ਦੂਸਰੇ ਤੇ ਤੰਜ ਕੱਸ ਕੇ, ਕਿਸੇ ਬਾਰੇ ਮਾੜਾ ਚੰਗਾ ਬੋਲ ਕੇ, ਤੇ ਕਿਉਂਕਿ ਉਹਦੇ ਨਾਲ ਫਰਕ ਕੁਝ ਨਹੀਂ ਪੈਣਾ। ਲੇਕਿਨ ਜੇ ਇਸ ਇਸ਼ੂਜ਼ ਨੂੰ ਅਸੀਂ ਡਿਸਕਸ ਕਰੀਏ ਤਾਂ ਮੈਨੂੰ ਲੱਗਦਾ ਵੀ ਇਸ ਕਨਸਟੀਚੁਐਂਸੀ ਦਾ, ਔਰ ਜਦੋਂ ਇੱਕ ਕਨਸਟੀਚੁਐਂਸੀ ਦਾ ਹੋ ਸਕਦਾ ਤੇ ਫਿਰ ਇੱਕ ਸੌ ਸਤਾਰਾਂ ਦਾ ਵੀ ਭਲਾ ਜਿਹੜਾ ਹੋ ਸਕਦਾ। ਸਾਨੂੰ ਉਹਦੇ ਤੇ ਸੁਹਿਰਦਤਾ ਦੇ ਨਾਲ ਇਸ਼ੂਜ਼ ਦੇ ਉੱਤੇ ਗੱਲ ਕਰਨ ਦੀ ਜ਼ਰੂਰਤ ਹੈਗੀ ਆ, ਨਾ ਕਿ ਇੱਕ ਦੂਸਰੇ ਤੇ ਉੱਤੇ ਜੋਕ ਕਰਕੇ।